ਇਹ ਧਰਤੀ ਗੁਰੂਆਂ, ਪੀਰਾਂ, ਫਕੀਰਾਂ, ਸੰਤਾਂ, ਮਹਾਤਮਾ, ਰਿਸ਼ੀਆਂ, ਮੁਨੀਆਂ, ਜਤੀਆਂ, ਸਤੀਆਂ ਦੀ ਇਹ ਧਰਤੀ ਹੈ, ਜਿੱਥੇ ਅਸੀਂ ਕੋਈ ਵੀ ਕੰਮ ਸ਼ੁਰੂ ਕਰਨ ਲੱਗੇ ਗੁਰੂ ਸਾਹਿਬਾਨ ਦਾ ਗੁਣਗਾਨ ਕਰਦੇ ਹਾਂ। ਉੱਥੇ ਅਸੀਂ ਇਹਨਾਂ ਪੀਰਾਂ, ਫਕੀਰਾਂ, ਸੰਤਾਂ, ਮਹਾਤਮਾ, ਜਤੀਆਂ, ਸਤੀਆਂ ਨੂੰ ਵੀ ਨਤਮਸਤਕ ਹੁੰਦੇ ਹਾਂ। ਇੱਕ ਛੋਟਾ ਜਿਹਾ ਗੀਤ ਪੂਰਨ ਜਤੀ ਦਾ ਗਾ ਕੇ ਫਿਰ ਤੁਹਾਡੇ ਮਨੋਰੰਜਨ ਦੇ ਗੀਤ ਪੇਸ਼ ਕਰਾਂਗੇ। ਪੂਰਨ। ਪੂਰਨ ਜਤੀ ਰਾਣੀ ਸੁੰਦਰਾਂ ਦੇ ਰੰਗ ਮਹਿਲਾਂ ਚੋਂ ਉੱਠ ਕੇ ਪਹਿਰ ਦੇ ਤੜਕੇ ਗੁਰੂ ਗੋਰਖਨਾਥ ਦੇ ਟਿੱਲੇ ਦਾ ਰਾਹ ਫੜਦਾ ਹੈ। ਰਾਣੀ ਸੁੰਦਰਾਂ ਪੂਰਨ ਅੱਗੇ ਹੱਥ ਜੋੜ ਕੇ ਅਰਜ਼ੋਈਆਂ ਕਰਦੀ ਹੈ, ਜ਼ਰਾ ਗੌਰ ਨਾਲ ਸੁਣਨਾ ਹੈ।
ਰਾਣੀ ਸੁੰਦਰਾਂ ਮਹਿਲ ਤੇ ਚੜ੍ਹ ਕੇ, ਰਾਣੀ ਸੁੰਦਰਾਂ ਮਹਿਲ ਤੇ ਚੜ੍ਹ ਕੇ, ਸਾਂਗ ਸੀਨੇ 'ਚ ਪਿਆਰ ਵਾਲੀ ਰੜ ਕੇ, ਸਾਂਗ ਸੀਨੇ 'ਚ ਪਿਆਰ ਵਾਲੀ ਰੜ ਕੇ। ਰਾਣੀ ਸੁੰਦਰਾਂ ਮਹਿਲ ਤੇ ਚੜ੍ਹ ਕੇ, ਸਾਂਗ ਸੀਨੇ 'ਚ ਪਿਆਰ ਵਾਲੀ ਰੜ ਕੇ। ਸੁਬ੍ਹਾ ਉੱਠ ਕੇ ਪਹਿਰ ਦੇ ਤੜਕੇ, ਸੁਬ੍ਹਾ ਉੱਠ ਕੇ ਪਹਿਰ ਦੇ ਤੜਕੇ, ਸੁਬ੍ਹਾ ਉੱਠ ਕੇ ਪਹਿਰ ਦੇ ਤੜਕੇ, ਸੁਬ੍ਹਾ ਉੱਠ ਕੇ ਪਹਿਰ ਦੇ ਤੜਕੇ। ਰਾਣੀ ਸੁੰਦਰਾਂ ਤੋਂ ਕੰਨੀ ਕਤਰਾ ਚੱਲਿਆ, ਸੋਲ ਜਿੰਦ ਨੂੰ ਅਵੱਲਾ ਰੋਗ ਲਾ ਚੱਲਿਆ। ਰਾਣੀ ਸੁੰਦਰਾਂ ਤੋਂ ਕੰਨੀ ਕਤਰਾ ਚੱਲਿਆ, ਸੋਲ ਜਿੰਦ ਨੂੰ ਅਵੱਲਾ ਰੋਗ ਲਾ ਚੱਲਿਆ।
ਮਾੜੀ ਹੁੰਦੀ ਏ ਦਿਲਾਂ ਤੇ ਲੱਗੀ ਠੇਸ ਨੀ, ਮਾੜੀ ਹੁੰਦੀ ਏ ਦਿਲਾਂ ਤੇ ਲੱਗੀ ਠੇਸ ਨੀ, ਸਾਡਾ ਰਾਣੀਏ ਮਲੰਗਾ ਵਾਲਾ ਵੇਸ ਨੀ। ਮਾੜੀ ਹੁੰਦੀ ਏ ਦਿਲਾਂ ਤੇ ਲੱਗੀ ਠੇਸ ਨੀ, ਸਾਡਾ ਰਾਣੀਏ ਮਲੰਗਾ ਵਾਲਾ ਵੇਸ ਨੀ। ਦੱਸ ਜੋਗੀਆਂ ਦਾ ਹੁੰਦਾ ਕਿਹੜਾ ਦੇਸ ਨੀ, ਦੱਸ ਜੋਗੀਆਂ ਦਾ ਹੁੰਦਾ ਕਿਹੜਾ ਦੇਸ ਨੀ, ਦੱਸ ਜੋਗੀਆਂ ਦਾ ਹੁੰਦਾ ਕਿਹੜਾ ਦੇਸ ਨੀ, ਦੱਸ ਜੋਗੀਆਂ ਦਾ ਹੁੰਦਾ ਕਿਹੜਾ ਦੇਸ ਨੀ। ਕਿਹੜੀ ਹੁੰਦੀ ਏ ਨਥਾਵਿਆਂ ਦੀ ਥਾਂ ਸੁੰਦਰਾ, ਜੋਗੀ ਉੜਦੇ ਬੱਦਲ ਦੀ ਛਾਂ ਸੁੰਦਰਾ। ਕਿਹੜੀ ਹੁੰਦੀ ਏ ਨਥਾਵਿਆਂ ਦੀ ਥਾਂ ਸੁੰਦਰਾ, ਜੋਗੀ ਉੜਦੇ ਬੱਦਲ ਦੀ ਛਾਂ ਸੁੰਦਰਾ।
ਧਨ ਦੌਲਤਾਂ ਏ ਮਹਿਲ ਤੇ ਅਟਾਰੀਆਂ, ਧਨ ਦੌਲਤਾਂ ਏ ਮਹਿਲ ਤੇ ਅਟਾਰੀਆਂ, ਤੇਰੇ ਚੰਨ ਜਿਹੇ ਮੁਖੜੇ ਤੋਂ ਵਾਰੀਆਂ, ਤੇਰੇ ਚੰਨ ਜਿਹੇ ਮੁਖੜੇ ਤੋਂ ਵਾਰੀਆਂ। ਧਨ ਦੌਲਤਾਂ ਏ ਮਹਿਲ ਤੇ ਅਟਾਰੀਆਂ, ਤੇਰੇ ਚੰਨ ਜਿਹੇ ਮੁਖੜੇ ਤੋਂ ਵਾਰੀਆਂ। ਵੇ ਮੈਂ ਤਨ ਮਨ ਤੇਰੇ ਅੱਗੇ ਹਾਰੀਆਂ, ਵੇ ਮੈਂ ਤਨ ਮਨ ਤੇਰੇ ਅੱਗੇ ਹਾਰੀਆਂ, ਵੇ ਮੈਂ ਤਨ ਮਨ ਤੇਰੇ ਅੱਗੇ ਹਾਰੀਆਂ, ਵੇ ਮੈਂ ਤਨ ਮਨ ਤੇਰੇ ਅੱਗੇ ਹਾਰੀਆਂ। ਖੈਰ ਪਿਆਰ ਵਾਲੀ ਝੋਲੀ ਵਿੱਚ ਪਾ ਜੋਗੀਆ, ਰਾਣੀ ਸੁੰਦਰਾਂ ਨੂੰ ਛੱਡ ਕੇ ਨਾ ਜਾ ਜੋਗੀਆ। ਖੈਰ ਪਿਆਰ ਵਾਲੀ ਝੋਲੀ ਵਿੱਚ ਪਾ ਜੋਗੀਆ, ਰਾਣੀ ਸੁੰਦਰਾਂ ਨੂੰ ਛੱਡ ਕੇ ਨਾ ਜਾ ਜੋਗੀਆ।
ਅਸੀਂ ਉੱਡਣੇ ਪਖੇਰੂ ਉੱਡ ਜਾਣਦੇ, ਅਸੀਂ ਉੱਡਣੇ ਪਖੇਰੂ ਉੱਡ ਜਾਣਦੇ, ਸਾਨੂੰ ਘੁੰਮਰਾਂ ਆਕਾਸ਼ ਵਿੱਚ ਪਾਣ ਦੇ। ਅਸੀਂ ਉੱਡਣੇ ਪਖੇਰੂ ਉੱਡ ਜਾਣਦੇ, ਸਾਨੂੰ ਘੁੰਮਰਾਂ ਆਕਾਸ਼ ਵਿੱਚ ਪਾਣ ਦੇ। ਆਖੇ ਲੱਗ ਜਾ, ਆਖੇ ਲੱਗ ਜਾ ਸਾਨੂੰ ਚੁਗ ਖਾਣ ਦੇ, ਆਖੇ ਲੱਗ ਜਾ ਸਾਨੂੰ ਚੁਗ ਖਾਣ ਦੇ, ਆਖੇ ਲੱਗ ਜਾ ਸਾਨੂੰ ਚੁਗ ਖਾਣ ਦੇ, ਨੀ ਆਖੇ ਲੱਗ ਜਾ ਸਾਨੂੰ ਚੁਗ ਖਾਣ ਦੇ। ਜਿੱਥੇ ਰੱਬ ਨੇ ਖਿਲਾਰੀ ਸਾਡੀ ਚੋਗ ਰਾਣੀਏ, ਇਹ ਤਾਂ ਧੁਰ ਦਰਗਾਹ ਦੇ ਸੰਜੋਗ ਰਾਣੀਏ। ਜਿੱਥੇ ਰੱਬ ਨੇ ਖਿਲਾਰੀ ਸਾਡੀ ਚੋਗ ਰਾਣੀਏ, ਇਹ ਤਾਂ ਧੁਰ ਦਰਗਾਹ ਦੇ ਸੰਜੋਗ ਰਾਣੀਏ।
ਪਿਆਰ ਉੱਡਦੇ ਪਰਿੰਦੇ ਨਾਲ ਪਾਲਿਆ, ਪਿਆਰ ਉੱਡਦੇ ਪਰਿੰਦੇ ਨਾਲ ਪਾਲਿਆ, ਸਾਨੂੰ ਤੇਰੀਆਂ ਵਿਛੋੜਿਆਂ ਨੇ ਖਾ ਲਿਆ, ਸਾਨੂੰ ਤੇਰੀਆਂ ਵਿਛੋੜਿਆਂ ਨੇ ਖਾ ਲਿਆ। ਪਿਆਰ ਉੱਡਦੇ ਪਰਿੰਦੇ ਨਾਲ ਪਾਲਿਆ, ਸਾਨੂੰ ਤੇਰੀਆਂ ਵਿਛੋੜਿਆਂ ਨੇ ਖਾ ਲਿਆ। ਹਾੜਾ ਦੱਸ ਵੀ ਜਾਏ ਨਾ ਜਾਣ ਵਾਲਿਆ, ਹਾੜਾ ਦੱਸ ਵੀ ਜਾਏ ਨਾ ਜਾਣ ਵਾਲਿਆ, ਹਾੜਾ ਦੱਸ ਵੀ ਜਾਏ ਨਾ ਜਾਣ ਵਾਲਿਆ, ਹਾੜਾ ਦੱਸ ਵੀ ਜਾਏ ਨਾ ਜਾਣ ਵਾਲਿਆ। ਦੱਸ ਗੋਰਖ ਗੁਰੂ ਦੇ ਸੋਹਣੇ ਚੇਲੇ ਪੂਰਨਾ, ਕਦੋਂ ਹੋਣਗੇ ਸਬਬ ਨਾਲ ਮੇਲੇ ਪੂਰਨਾ। ਦੱਸ ਗੋਰਖ ਗੁਰੂ ਦੇ ਸੋਹਣੇ ਚੇਲੇ ਪੂਰਨਾ, ਕਦੋਂ ਹੋਣਗੇ ਸਬਬ ਨਾਲ ਮੇਲੇ ਪੂਰਨਾ।
ਪੈਰੀਂ ਪਊਏ ਤੇ ਹੱਥ ਵਿੱਚ ਕਾਸਾ, ਪੈਰੀਂ ਪਊਏ ਤੇ ਹੱਥ ਵਿੱਚ ਕਾਸਾ, ਸਾਡਾ ਜੰਗਲਾਂ ਉਜਾੜਾਂ ਵਿੱਚ ਵਾਸਾ। ਪੈਰੀਂ ਪਊਏ ਤੇ ਹੱਥ ਵਿੱਚ ਕਾਸਾ, ਸਾਡਾ ਜੰਗਲਾਂ ਉਜਾੜਾਂ ਵਿੱਚ ਵਾਸਾ। ਦੱਸ ਜੋਗੀਆਂ ਦਾ ਕੀ ਪਰਵਾਸਾ, ਦੱਸ ਜੋਗੀਆਂ ਦਾ ਕੀ ਪਰਵਾਸਾ, ਦੱਸ ਜੋਗੀਆਂ ਦਾ ਕੀ ਪਰਵਾਸਾ, ਨੀ ਦੱਸ ਜੋਗੀਆਂ ਦਾ ਕੀ ਪਰਵਾਸਾ। ਕਦੋਂ ਸਾਹਾਂ ਦਾ ਸਰੀਰ ਚੋਂ ਜਨੌਰ ਉੱਡ ਜਾਏ, ਕਦੋਂ ਰਾਣੀਏ ਵਜੂਦ ਵਿੱਚੋਂ ਭੌਰ ਉੱਡ ਜਾਏ। ਕਦੋਂ ਸਾਹਾਂ ਦਾ ਸਰੀਰ ਚੋਂ ਜਨੌਰ ਉੱਡ ਜਾਏ, ਕਦੋਂ ਰਾਣੀਏ ਵਜੂਦ ਵਿੱਚੋਂ ਭੌਰ ਉੱਡ ਜਾਏ।
ਸਾਰੀ ਛੱਡ ਕੇ ਸੁਰਤ ਘਰ ਬਾਰ ਦੀ, ਸਾਰੀ ਛੱਡ ਕੇ ਸੁਰਤ ਘਰ ਬਾਰ ਦੀ, ਰੋ ਰੋ ਟੱਕਰਾਂ ਮਹਿਲ ਨਾਲ ਮਾਰਦੀ, ਰੋ ਰੋ ਟੱਕਰਾਂ ਮਹਿਲ ਨਾਲ ਮਾਰਦੀ। ਸਾਰੀ ਛੱਡ ਕੇ ਸੁਰਤ ਘਰ ਬਾਰ ਦੀ, ਰੋ ਰੋ ਟੱਕਰਾਂ ਮਹਿਲ ਨਾਲ ਮਾਰਦੀ। ਗੱਲ ਸੁਣ ਕੇ ਗਇਓ ਨਾ ਜਾਂਦੀ ਬਾਹਰ ਦੀ, ਗੱਲ ਸੁਣ ਕੇ ਗਇਓ ਨਾ ਜਾਂਦੀ ਬਾਹਰ ਦੀ, ਗੱਲ ਸੁਣ ਕੇ ਗਇਓ ਨਾ ਜਾਂਦੀ ਬਾਹਰ ਦੀ, ਗੱਲ ਸੁਣ ਕੇ ਗਇਓ ਨਾ ਜਾਂਦੀ ਬਾਹਰ ਦੀ। ਰਾਣੀ ਸੁੰਦਰਾਂ ਮਹਿਲ ਉੱਤੋਂ ਛਾਲ ਮਾਰ ਗਈ, ਮਾਨ ਜੋਗੀਆਂ ਦੇ ਪਿਆਰ ਉੱਤੋਂ ਜਾਨ ਵਾਰ ਗਈ। ਰਾਣੀ ਸੁੰਦਰਾਂ ਮਹਿਲ ਉੱਤੋਂ ਛਾਲ ਮਾਰ ਗਈ, ਮਾਨ ਜੋਗੀਆਂ ਦੇ ਪਿਆਰ ਉੱਤੋਂ ਜਾਨ ਵਾਰ ਗਈ।
ਜਾਨ ਵਾਰ ਗਈ।